ਹੁਣ ਅਸੀਂ ਯੋਹੰਨਾ 9 ਪੜ੍ਹਦੇ ਹਾਂ। ਇੱਥੇ ਲਿਖਿਆ, ਜਦੋਂ ਯਿਸੂ ਆ ਰਿਹਾ ਸੀ ਤਾਂ ਉਸਨੇ ਇੱਕ ਮਨੁੱਖ ਨੂੰ ਵੇਖਿਆ ਜਿਹੜਾ ਜਮਾਂਦਰੂ ਅੰਨ੍ਹਾ ਸੀ। ਜਮਾਂਦਰੂ। ਇਹ ਬਹੁਤ ਦਿਲਚਸਪੀ ਦੀ ਗੱਲ ਹੈ ਕਿ ਜਮਾਂਦਰੂ ਅੰਨ੍ਹੇ ਨੂੰ ਯਿਸੂ ਨੇ ਚੁਣਿਆ ਉਹਨੂੰ ਠੀਕ ਕਰਨ ਲਈ। ਉਹਦਾ ਕਾਰਨ ਅਸੀਂ ਦੇਖਾਂਗੇ। ਉਸਦੇ ਚੇਲਿਆਂ ਨੇ ਉਹਨੂੰ ਪੁੱਛਿਆ, ਹੇ ਰੱਬੀ, ਕਿਸ ਨੇ ਪਾਪ ਕੀਤਾ, ਇਸ ਨੇ ਜਾਂ ਇਸ ਦੇ ਮਾਤਾ ਪਿਤਾ ਨੇ, ਕਿ ਇਹ ਅੰਨ੍ਹਾ ਪੈਦਾ ਹੋਇਆ? ਸੋ ਅਸੀਂ ਕਹਿ ਸਕਦੇ ਉਹਨਾਂ ਦਾ ਵੀ ਜਿੱਦਾਂ ਬਹੁਤ ਲੋਕਾਂ ਦੀ ਸੋਚਣੀ ਹੈ ਕਿ ਵੀ ਜਦੋਂ ਸਾਡੇ ਉੱਤੇ ਕੋਈ ਬਿਪਤਾ ਆਉਂਦੀ ਆ ਜਾਂ ਜਦੋਂ ਸਾਡੇ ਉੱਤੇ ਕੋਈ ਬੁਰਾਈ ਆਉਂਦੀ ਆ, ਉਹ ਅਸੀਂ ਕਿਸੇ ਪਾਪ ਦਾ ਨਿਸਤਾਰਾ ਭਰ ਰਹੇ ਹੁੰਦੇ ਆ। ਸੋ ਪੰਜਾਬੀ ਲੋਕਾਂ ਦੀ ਵਿਸ਼ਵਾਸਾਂ ਵਿੱਚ ਇਹ ਬਹੁਤ ਮਸ਼ਹੂਰ ਆ ਇਹ ਚੀਜ਼। ਤੇ ਇੱਥੇ ਵੀ ਜਿਹੜੇ ਯਹੂਦੀ ਲੋਕਾਂ ਦੇ ਵਿੱਚ ਵੀ ਲੱਗਦਾ ਸੀ ਇਸ ਤਰ੍ਹਾਂ ਦੀ ਸੋਚਣੀ ਸੀ, ਕਰਕੇ ਉਹ ਕਹਿੰਦੇ ਵੀ ਜਿਹੜਾ ਅੰਨ੍ਹਾ ਜੰਮਿਆ ਕਰਕੇ, ਜੇ ਤਾਂ ਉਹ ਕਹਿੰਦਾ ਜੇ ਜੰਮਿਆ ਹੈ ਮਤਲਬ ਇਹਨੇ ਪਾਪ ਕੁੱਖ ਵਿੱਚ ਹੀ ਕਰ ਲਿਆ ਸੀਗਾ ਜੇ ਜੰਮਿਆ ਅੰਨ੍ਹਾ, ਜਾਂ ਸ਼ਾਇਦ ਹੋਰ ਕੋਈ ਕਹੂਗਾ ਵੀ ਉਹਨੇ ਪਿਛਲੀ ਜੂਨ 'ਚ ਕੀਤਾ ਸੀ ਕੋਈ ਪਾਪ। ਮਤਲਬ ਇਹ ਇੰਟਰਸਟਿੰਗ ਕੁਐਸਚਨ ਸੀ ਵੀ ਜੰਮਿਆ ਅੰਨ੍ਹਾ ਸੀ, ਇਹ ਫਿਰ ਕੁਐਸਚਨ ਪੁੱਛਣਾ ਸੀ ਵੀ ਇਹਨੇ ਪਾਪ ਕਾਹਦੇ ਲਈ, ਕੀ ਕੁੱਖ ਦੇ ਵਿੱਚ ਪਾਪ ਕੀਤਾ ਜਾ ਸਕਦਾ? Basically I think that's what they were asking. ਯਿਸੂ ਨੇ ਉੱਤਰ ਦਿੱਤਾ ਕਿ ਨਾ ਤਾਂ ਇਸ ਨੇ ਪਾਪ ਕੀਤਾ ਅਤੇ ਨਾ ਹੀ ਇਸ ਦੇ ਮਾਤਾ ਪਿਤਾ ਨੇ, ਕਰਕੇ ਦੂਜੀ ਆਪਸ਼ਨ ਤਾਂ ਇਹ ਹੈ ਕਿ ਮਾਤਾ ਪਿਤਾ ਨੇ ਪਾਪ ਕੀਤਾ ਫਿਰ ਬੱਚੇ ਨੂੰ ਉਹਦਾ ਕਰਜ਼ ਉਹ ਚੁਕਾ ਰਿਹਾ ਹੈ। ਸੋ ਯਿਸੂ ਕਹਿੰਦਾ ਨਾ ਤਾਂ ਇਹਨੇ ਪਾਪ ਕੀਤਾ ਤੇ ਨਾ ਹੀ ਇਸ ਦੇ ਮਾਤਾ ਪਿਤਾ ਨੇ, ਪਰ ਇਹ ਇਸ ਲਈ ਹੋਇਆ ਕਿ ਪਰਮੇਸ਼ਰ ਦੇ ਕੰਮ ਵਿੱਚ ਇਸ ਵਿੱਚ ਪ੍ਰਗਟ ਹੋਣ। ਸੋ ਯਿਸੂ ਨੇ ਕਿਹਾ ਵੀ ਇਹ ਅੰਨ੍ਹਾ ਇਸ ਕਰਕੇ ਹੋਇਆ ਤਾਂ ਕਿ ਜੋ ਹੁਣ ਇਹਨੂੰ ਸੁਜਾਖਾ ਕਰਨਾ ਉਹ ਹੋ ਸਕੇ। ਆਈ ਮੀਨ, I guess ਉਹਨਾਂ ਨੂੰ ਫਿਰ ਇਹ ਪੁੱਛਣਾ ਚਾਹੀਦਾ ਸੀ ਕਿ ਬਾਕੀ ਦੇ ਅੰਨ੍ਹੇ ਕਿਉਂ ਜੰਮਦੇ ਆ ਜਿਨ੍ਹਾਂ ਨਾਲ ਇਸ ਤਰ੍ਹਾਂ ਨਹੀਂ ਹੁੰਦਾ। ਐਨੀਵੇਜ਼, ਸਾਨੂੰ ਚਾਹੀਦਾ ਹੈ ਕਿ ਜਾਂ ਜਿਨ੍ਹਾਂ ਦੇ ਉੱਤੇ ਚਮਤਕਾਰ ਨਹੀਂ ਹੋਏ, ਸਾਨੂੰ ਚਾਹੀਦਾ ਹੈ ਕਿ ਦਿਨ ਹੁੰਦੇ ਹੁੰਦੇ ਉਸ ਦੇ ਕੰਮਾਂ ਨੂੰ ਕਰੀਏ ਜਿਸ ਨੇ ਮੈਨੂੰ ਭੇਜਿਆ ਹੈ। ਰਾਤ ਆਉਂਦੀ ਆ ਜਦੋਂ ਕੋਈ ਵੀ ਕੰਮ ਨਹੀਂ ਕਰ ਸਕਦਾ। ਜਦੋਂ ਤੱਕ ਮੈਂ ਸੰਸਾਰ ਵਿੱਚ ਹਾਂ, ਮੈਂ ਸੰਸਾਰ ਦਾ ਚਾਨਣ ਹਾਂ। ਇਹ ਕਹਿ ਕੇ ਉਸ ਨੇ ਜ਼ਮੀਨ ਉੱਤੇ ਥੁੱਕਿਆ ਅਤੇ ਥੁੱਕ ਨਾਲ ਮਿੱਟੀ ਗੋਹ ਕੇ ਉਸ ਦੀਆਂ ਅੱਖਾਂ ਉੱਤੇ ਮਲੀ ਅਤੇ ਉਸ ਨੂੰ ਕਿਹਾ, ਜਾ ਤੇ ਇਹ ਕਹਿੰਦਾ ਸਲੋਆਮ ਦੇ ਤਲਾਬ ਵਿੱਚ ਧੋ ਲੈ। ਸਲੋਆਮ ਦਾ ਅਰਥ ਹੈ ਭੇਜਿਆ ਹੋਇਆ। ਸੋ ਉਸ ਨੇ ਜਾ ਕੇ ਧੋਤੀਆਂ ਅਤੇ ਸੁਜਾਖਾ ਹੋ ਕੇ ਮੁੜ ਆਇਆ। ਯਾਦ ਰੱਖਣਾ, ਉਹ ਜਮਾਂਦਰੂ ਅੰਨ੍ਹਾ ਸੀ ਤੇ ਹੁਣ ਇੰਨੀਆਂ ਸਾਲਾਂ ਤੋਂ ਬਾਅਦ ਉਹਨੂੰ ਦਿਸਣ ਲੱਗ ਪਿਆ। ਤਦ ਗੁਆਂਢੀਆਂ ਨੇ ਅਤੇ ਉਹ ਜਿਨ੍ਹਾਂ ਨੇ ਪਹਿਲਾਂ ਉਸ ਨੂੰ ਵੇਖਿਆ ਸੀ ਕਿ ਉਹ ਭਿਖਾਰੀ ਹੈ, ਮਤਲਬ ਅੰਨ੍ਹਾ ਹੋਣ ਕਰਕੇ ਉਹਨੇ ਭੀਖ ਹੀ ਮੰਗਣੀ ਸੀ, ਕਿਹਾ ਕਿ ਇਹ ਉਹੀ ਨਹੀਂ ਜਿਹੜਾ ਬੈਠਾ ਭੀਖ ਮੰਗਦਾ ਹੁੰਦਾ ਸੀ।
ਕੁਝ ਕਹਿ ਰਹੇ ਸਨ, ਇਹ ਉਹੀ ਆ। ਹੋਰਨਾਂ ਨੇ ਕਿਹਾ, ਨਹੀਂ, ਪਰ ਇਹ ਉਹਦੇ ਵਰਗਾ ਆ। ਉਸ ਨੇ ਕਿਹਾ, ਮੈਂ ਉਹੀ ਹਾਂ। ਮਤਲਬ ਉਹ ਕਹਿੰਦਾ ਮੈਂ ਉਹੀ ਹਾਂ, ਕਈ ਕਹਿੰਦੇ ਉਹ ਵੀ ਉਹੀ ਆ, ਕਈ ਕਹਿੰਦੇ ਨਹੀਂ, ਇਹ ਉਹਦੇ ਵਰਗਾ ਲੱਗਦਾ ਆ। ਕਹਿੰਦੇ ਮੈਂ ਕਰਕੇ ਇੰਨੇ ਹੈਰਾਨ ਸੀ, ਰਾਈਟ? ਤਦ ਉਹਨਾਂ ਨੇ ਉਸ ਨੂੰ ਕਿਹਾ, ਤੇਰੀਆਂ ਅੱਖਾਂ ਕਿਵੇਂ ਖੋਲ੍ਹੀਆਂ ਗਈਆਂ? ਉਸ ਨੇ ਉੱਤਰ ਦਿੱਤਾ, ਉਸ ਮਨੁੱਖ ਨੇ ਜੋ ਯੀਸੂ ਕਹਾਉਂਦਾ ਹੈ, ਮਿੱਟੀ ਗੋ ਕੇ ਮੇਰੀਆਂ ਅੱਖਾਂ ਉੱਤੇ ਮਲੀ ਅਤੇ ਮੈਨੂੰ ਕਿਹਾ ਕਿ ਸਲੋਮ ਵਿੱਚ ਜਾ ਕੇ ਧੋ ਲੈ। ਸੋ ਮੈਂ ਜਾ ਕੇ ਧੋਤੀਆਂ ਅਤੇ ਸੁਜਾਖਾ ਹੋ ਗਿਆ। ਤਦ ਉਹਨਾਂ ਨੇ ਉਸ ਨੂੰ ਪੁੱਛਿਆ, ਉਹ ਕਿੱਥੇ ਹੈ? ਉਸ ਨੇ ਕਿਹਾ, ਮੈਂ ਨਹੀਂ ਜਾਣਦਾ ਵੀ ਉਹ ਕਿੱਥੇ ਚੱਲ ਗਿਆ ਯੀਸੂ। ਉਹ ਉਸ ਨੂੰ ਜਿਹੜਾ ਪਹਿਲਾਂ ਅੰਨ੍ਹਾ ਸੀ ਫਰੀਸੀਆਂ ਕੋਲ ਲੈ ਆਇਆ, ਕਰਕੇ ਇਹ ਤਾਂ ਬਹੁਤ ਅਜੀਬ ਚੀਜ਼ ਸੀ ਕਿ ਜਮਾਂਦਰੂ ਅੰਨ੍ਹਾ ਠੀਕ ਹੋ ਗਿਆ। ਸੋ ਉਹ ਮੁੜ ਕੇ ਹੁਣ ਧਾਰਮਿਕ ਆਗੂਆਂ ਦੇ ਸਾਹਮਣੇ ਉਹਨੂੰ ਲੈ ਕੇ ਆਉਣਾ ਸੀ ਵੀ ਤੁਸੀਂ ਹੁਣ ਦੱਸੋ ਵੀ ਰੱਬ ਕੀ ਕਰ ਰਿਹਾ। ਜਿਸ ਦਿਨ ਯੀਸੂ ਨੇ ਮਿੱਟੀ ਗੋ ਕੇ ਉਸ ਦੀਆਂ ਅੱਖਾਂ ਖੋਲ੍ਹੀਆਂ ਸਨ, ਉਹ ਸਬਤ ਦਾ ਦਿਨ ਸੀ। ਯੀਸੂ ਫੇਰ I think ਜਾਣ ਕੇ ਸਬਤ ਦੇ ਦਿਨ ਉੱਤੇ ਇਹ ਕੰਮ ਕਰਦਾ ਸੀ, ਕਰਕੇ ਇਹ ਚੈਲੰਜ ਕਰਨਾ ਚਾਹੁੰਦਾ ਸੀ। ਉਹ ਹੁਣ ਉਹਨਾਂ ਨੇ ਸਬਤ ਦੇ ਦਿਨ ਵਿੱਚ ਅੜ ਜਾਣਾ, ਨਾ ਕਿ ਉਹਨਾਂ ਦੀ ਸੋਚਣੀ ਉੱਧਰ ਚੱਲ ਜਾਣੀ ਆ। ਤਦ ਫਰੀਸੀਆਂ ਨੇ ਵੀ ਉਸ ਤੋਂ ਪੁੱਛਿਆ ਕਿ ਤੂੰ ਸੁਜਾਖਾ ਕਿਵੇਂ ਹੋ ਗਿਆ? ਉਸ ਨੇ ਉਹਨਾਂ ਨੂੰ ਉੱਤਰ ਦਿੱਤਾ, ਉਸ ਨੇ ਮੇਰੀਆਂ ਅੱਖਾਂ ਉੱਤੇ ਮਿੱਟੀ ਲਾਈ ਅਤੇ ਮੈਂ ਧੋਤੀਆਂ ਅਤੇ ਹੁਣ ਮੈਂ ਵੇਖਦਾ ਹਾਂ। ਤਦ ਫਰੀਸੀਆਂ ਵਿੱਚੋਂ ਕੁਝ ਨੇ ਕਹਿਣ ਲੱਗੇ, ਇਹ ਮਨੁੱਖ ਪਰਮੇਸ਼ਰ ਵੱਲੋਂ ਨਹੀਂ ਹੈ, ਕਿਉਂਕਿ ਉਹ ਸਬਤ ਦੇ ਦਿਨ ਨੂੰ ਨਹੀਂ ਮੰਨਦਾ। ਸੋ ਉਹ ਕਹਿੰਦੇ ਵੀ ਉਹ ਸਬਤ ਦੇ ਦਿਨ ਨੂੰ ਨਹੀਂ ਮੰਨਦਾ, ਉਹਨੇ ਸਬਤ ਦੇ ਦਿਨ ਠੀਕ ਕੀਤਾ, ਮਤਲਬ ਉਹ ਰੱਬ ਨੂੰ ਪਰਮੇਸ਼ਰ ਵੱਲੋਂ ਨਹੀਂ ਹੋ ਸਕਦਾ ਉਹ। I think ਉਹਨਾਂ ਦੀ ਗੱਲ ਕਿਸੇ ਹੱਦ ਤੱਕ ਅਸੀਂ ਸਮਝ ਸਕਦੇ ਹਾਂ, ਪਰ ਹੋਰਨਾਂ ਨੇ ਕਿਹਾ, ਇੱਕ ਪਾਪੀ ਮਨੁੱਖ ਇਹੋ ਜਿਹੇ ਚਿੰਨ੍ਹ ਕਿਵੇਂ ਕਰ ਸਕਦਾ ਹੈ? ਦੂਜੇ ਪਾਸੇ ਉਹ ਕਹਿੰਦੇ ਵੀ ਜੇ ਉਹ ਇੰਨੇ ਵੱਡੇ ਚਮਤਕਾਰ ਕਰ ਰਿਹਾ ਹੈ, ਇਹ ਪਾਪੀ ਵੀ ਨਹੀਂ ਹੋ ਸਕਦਾ ਇਹ ਜਿਹੜਾ ਮਨੁੱਖ ਹੈ। ਮਤਲਬ ਜੇ ਤੁਸੀਂ ਕਹਿੰਦੇ ਵੀ ਸਬਤ ਤੋੜ ਕੇ ਉਹਨੇ ਇਹ ਕੀਤਾ, ਉਹਨੂੰ ਅਸੀਂ ਪਾਪੀ ਕਹੋਗੇ, ਉਹ ਪਾਪੀ ਕਿੱਦਾਂ ਹੋ ਸਕਦਾ ਜੇ ਉਹ ਇੰਨੀਆਂ ਖਾਸ ਕਰਾਮਾਤਾਂ ਕਰ ਰਿਹਾ। ਸੋ ਉਹਨਾਂ ਵਿੱਚ ਫੁੱਟ ਪੈ ਗਈ। ਸੋ ਮਤਲਬ ਫਰੀਸੀਆਂ ਦੇ ਵਿੱਚ ਹੀ ਫੁੱਟ ਪੈ ਗਈ ਇੱਥੇ। ਤਦ ਉਹਨਾਂ ਉਸ ਅੰਨ੍ਹੇ ਨੂੰ ਫੇਰ ਪੁੱਛਿਆ, ਤੂੰ ਉਸ ਦੇ ਵਿਖੇ ਕੀ ਕਹਿੰਦਾ ਆ, ਕਿਉਂਕਿ ਉਸ ਨੇ ਤੇਰੀਆਂ ਅੱਖਾਂ ਖੋਲ੍ਹੀਆਂ ਹਨ? ਉਸ ਨੇ ਕਿਹਾ, ਉਹ ਨਬੀ ਆ। ਉਹ ਕਹਿੰਦੇ ਤੂੰ ਕੀ ਕਹਿੰਦਾ ਆ ਇਹਦੇ ਬਾਰੇ? ਹੁਣ ਉਹਨੂੰ ਪੁੱਛਦੇ ਆ, ਉਹ ਤੋਂ ਓਪੀਨੀਅਨ ਉਹਦੀ ਲੈਂਦੇ ਆ ਵੀ ਤੂੰ ਕੌਣ, ਵੀ ਤੇਰੇ ਮੁਤਾਬਕ ਉਹ ਕੌਣ ਸੀ। ਪਰ ਯਹੂਦੀਆਂ ਨੇ ਉਦੋਂ ਤੱਕ ਉਸ ਦੀ ਗੱਲ ਤੇ ਵਿਸ਼ਵਾਸ ਨਾ ਕੀਤਾ ਕਿ ਉਹ ਅੰਨ੍ਹਾ ਸੀ ਅਤੇ ਸੁਜਾਖਾ ਹੋ ਗਿਆ, ਜਦੋਂ ਤੱਕ ਉਹ ਸੁਜਾਖੇ ਹੋਏ ਦੇ ਮਾਤਾ ਪਿਤਾ ਨੂੰ ਸੱਦ ਕੇ ਉਹਨਾਂ ਤੋਂ ਇਹ ਨਾ ਪੁੱਛ ਲਿਆ, ਇਹ ਤੁਹਾਡਾ ਉਹੀ ਪੁੱਤਰ ਹੈ ਜਿਸ ਨੂੰ ਤੁਸੀਂ ਕਹਿੰਦੇ ਹੋ ਕਿ ਅੰਨ੍ਹਾ ਪੈਦਾ ਹੋਇਆ ਸੀ, ਤਾਂ ਹੁਣ ਕਿਵੇਂ ਵੇਖਦਾ ਆ? ਉਸ ਦੇ ਮਾਤਾ ਪਿਤਾ ਨੇ ਉੱਤਰ ਦਿੱਤਾ, ਅਸੀਂ ਜਾਣਦੇ ਹਾਂ ਕਿ ਇਹ ਸਾਡਾ ਪੁੱਤਰ ਆ ਅਤੇ ਅੰਨ੍ਹਾ ਪੈਦਾ ਹੋਇਆ ਸੀ। ਮਾਤਾ ਪਿਤਾ ਕਹਿੰਦੇ ਆ, ਰਾਈਟ? ਪਰ ਮਾਤਾ ਪਿਤਾ ਵੀ ਡਰਦੇ ਆ, ਉਹਨਾਂ ਨੂੰ ਪਤਾ ਕਿ ਇਹਨਾਂ ਨੇ ਸਾਨੂੰ ਜਿੱਦਾਂ ਕੱਢ ਦੇਣਾ ਸਾਡੇ ਧਾਰਮਿਕ ਥਾਂ ਤੋਂ ਕਰਕੇ ਜੇ ਅਸੀਂ ਇਹਨਾਂ ਦੀ ਗੱਲ ਨਹੀਂ ਮੰਨੇ। ਅੱਜ ਵੀ ਕਈ ਧਰਮ ਹੈਗੇ ਆ ਜਿਹੜੇ ਜੇ ਤੁਸੀਂ ਉਹਨਾਂ ਦੇ ਯਕੀਨਾਂ ਤੇ ਨਹੀਂ ਚੱਲਦੇ ਉਹ ਕੱਢ ਦਿੰਦੇ ਆ, ਤੇ ਇਸ ਡਰ ਦੇ ਮਾਰੇ ਲੋਕੀ ਰਹਿੰਦੇ ਆ। ਸੋ ਉਹ ਕਹਿੰਦੇ ਵੀ ਅਸੀਂ ਇੰਨਾ ਜਾਣਦੇ ਹਾਂ ਕਿ ਸਾਡਾ ਪੁੱਤਰ ਆ ਤੇ ਅੰਨ੍ਹਾ ਪੈਦਾ ਹੋਇਆ ਸੀ, ਪਰ ਇਹ ਨਹੀਂ ਜਾਣਦੇ ਕਿ ਉਹ ਕੌਣ, ਕਿ ਇਹ ਹੁਣ ਕਿਵੇਂ ਵੇਖਦਾ ਆ, ਅਤੇ ਨਾ ਹੀ ਇਹ ਜਾਣਦੇ ਹਾਂ ਕਿ ਉਸ ਦੀਆਂ ਅੱਖਾਂ ਕਿਸ ਨੇ ਖੋਲ੍ਹੀਆਂ।
ਉਸੇ ਨੂੰ ਪੁੱਛ ਲਵੋ, ਉਹ ਸਿਆਣਾ ਹੈ, ਉਹ ਆਪਣੇ ਬਾਰੇ ਆਪ ਦੱਸੇਗਾ। ਮਤਲਬ ਮੁੰਡੇ ਨੂੰ ਪੁੱਛ ਲਓ, ਸਾਨੂੰ ਕਿਉਂ ਪੁੱਛਦੇ ਆ? ਉਸ ਦੇ ਮਾਤਾ ਪਿਤਾ ਨੇ ਇਹ ਗੱਲਾਂ ਯਹੂਦੀਆਂ ਦੇ ਡਰ ਦੇ ਮਾਰੇ ਕਹੀਆਂ ਸਨ, ਕਿਉਂਕਿ ਯਹੂਦੀਆਂ ਨੇ ਪਹਿਲਾਂ ਹੀ ਏਕਾ ਕਰ ਲਿਆ ਸੀ ਕਿ ਜੇ ਕਿਸੇ ਨੇ ਉਸ ਨੂੰ ਮਸੀਹ ਮੰਨਿਆ ਤਾਂ ਉਸ ਨੂੰ ਸਭਾ ਘਰ ਵਿੱਚੋਂ ਛੇਕ ਦਿੱਤਾ ਜਾਵੇਗਾ। ਸੋ ਮੈਨੂੰ ਚੇਤਾ ਆਉਂਦਾ ਆ, ਜਿਹੜੇ ਜਿੱਦਾਂ ਯਹੋਵਾ ਦੇ ਗਵਾਹ ਵੀ ਆ, ਇੱਕ ਧਰਮ ਆ ਜਿਹਨੂੰ ਯਹੋਵਾ ਦੇ ਗਵਾਹ, ਉਹ ਦਰ ਦਰ 'ਤੇ ਆਉਂਦੇ ਹੁੰਦੇ ਸੀ। ਮੈਂ ਵੀ ਉਹ ਕੰਮ ਕੀਤਾ ਆ ਉਹਨਾਂ ਦੇ ਨਾਲ, ਯਹੋਵਾ ਦੇ ਗਵਾਹਾਂ ਦੇ ਨਾਲ। ਤੇ ਉਹ ਵੀ ਇਸ ਡਰ ਦੇ ਮਾਰੇ ਬਹੁਤ ਲੋਕ ਆਪਣੀ ਆਪਣੀ ਸੋਚਣੀ, ਜਦੋਂ ਇਹ ਡਰ ਹੁੰਦਾ ਵੀ ਮੰਡਲੀ ਚੋਂ ਛੇਕ ਦੇਣਾ ਤੇ ਫਿਰ ਕਿਸੇ ਨੇ ਉਹਨਾਂ ਨਾਲ ਗੱਲ ਨਹੀਂ ਕਰਨੀ, ਉਹਨਾਂ ਦੀ ਇੱਜ਼ਤ ਖਰਾਬ ਹੋ ਜਾਣੀ, ਫਿਰ ਤਾਂ ਡਰਨਾ ਹੀ ਆ ਸਾਰਿਆਂ ਨੇ ਮਤਲਬ ਸੱਚ ਬੋਲਣ ਤੋਂ। ਸੋ ਇਹ ਵੀ ਡਰ ਗਏ ਤੇ ਇਹਨਾਂ ਤੋਂ ਉਹ ਬੋਲ ਨਹੀਂ ਹੋਇਆ ਜੋ ਉਹਨਾਂ ਨੂੰ ਚਾਹੀਦਾ ਸੀ ਬੋਲਣਾ। ਇਸੇ ਕਾਰਨ ਉਸ ਦੇ ਮਾਤਾ ਪਿਤਾ ਨੇ ਕਿਹਾ, ਉਹ ਸਿਆਣਾ ਹੈ, ਉਹਨੂੰ ਪੁੱਛ ਲਵੋ। ਫਿਰ ਉਹਨਾਂ ਨੇ ਉਸ ਮਨੁੱਖ ਨੂੰ ਜੋ ਅੰਨ੍ਹਾ ਸੀ ਦੂਜੀ ਵਾਰ ਸੱਦ ਕੇ ਉਹਨੂੰ ਕਿਹਾ, ਮਤਲਬ ਉਹਨੂੰ ਵਾਰ-ਵਾਰ ਪੁੱਛੀ ਜਾਂਦੇ ਹੁਣ, ਪਰਮੇਸ਼ਰ ਦੀ ਵਡਿਆਈ ਕਰ, ਅਸੀਂ ਜਾਣਦੇ ਹਾਂ ਕਿ ਉਹ ਮਨੁੱਖ ਪਾਪੀ ਹੈ। ਉਸ ਨੇ ਉੱਤਰ ਦਿੱਤਾ, ਉਹ ਪਾਪੀ ਹੈ ਜਾਂ ਨਹੀਂ ਮੈਂ ਨਹੀਂ ਜਾਣਦਾ। ਇਹ ਗੱਲ ਮੈਂ ਜਾਣਦਾ ਹਾਂ ਕਿ ਮੈਂ ਅੰਨ੍ਹਾ ਸੀ ਤੇ ਹੁਣ ਵੇਖਦਾ ਹਾਂ। ਤਦ ਉਹਨਾਂ ਉਸ ਨੂੰ ਕਿਹਾ, ਉਸ ਨੇ ਤੇਰੇ ਨਾਲ ਕੀ ਕੀਤਾ? ਉਸ ਨੇ ਤੇਰੀਆਂ ਅੱਖਾਂ ਕਿਵੇਂ ਖੋਲ੍ਹੀਆਂ? ਉਸ ਨੇ ਉਹਨਾਂ ਨੂੰ ਉੱਤਰ ਦਿੱਤਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀ। ਉਹ ਕਰਕੇ ਉਹਨਾਂ ਨੂੰ ਚੈਨ ਨਾ ਸੀ ਆਉਂਦੀ ਵੀ ਇਹ ਕਿੱਦਾਂ, ਵੀ ਉਹਨਾਂ ਨੂੰ ਕੁਛ ਲੱਭਣ ਦੀ ਕਸਰ ਸੀਗੀ ਵੀ ਸ਼ਾਇਦ ਉਹਨੇ ਨਹੀਂ ਖੋਲ੍ਹੀਆਂ, ਜਾਂ ਕਰਕੇ ਇੱਕ ਪਾਸੇ ਤਾਂ ਉਹ ਸਬਤ ਤੋੜਦਾ ਸੀ, ਇੱਕ ਪਾਸੇ ਅੱਖਾਂ ਖੁੱਲ੍ਹੀਆਂ। ਸੋ ਉਹ ਹੁਣ ਉਹ ਦੋ ਚੀਜ਼ਾਂ ਮੇਲ ਨਾ ਸੀ ਉਹਨਾਂ ਦੇ ਮਨ ਵਿੱਚ ਖਾਂਦੀਆਂ। ਸੋ ਉਹ ਮੇਲ ਖੁਆਉਣ ਲਈ ਉਹਨਾਂ ਨੂੰ ਕੁਛ ਲੱਭਣਾ, ਕੁਛ ਅੰਡਰਸਟੈਂਡ ਕਰਨਾ ਪੈਣਾ ਸੀ। ਸ਼ਾਇਦ ਉਹਨੇ ਕੁਛ ਗਲਤ ਕੀਤਾ ਜਾਂ ਸੱਚੀ ਉਹਨੇ ਨਹੀਂ ਉਹਨੂੰ ਠੀਕ ਕੀਤਾ। ਸੋ ਤਾਂ ਹੀ ਉਹਦੇ ਮੰਮੀ ਡੈਡੀ ਨੇ ਵੀ ਸੋਚਿਆ ਸ਼ਾਇਦ ਮੰਮੀ ਡੈਡੀ ਕਹਿਣ ਵੀ ਨਹੀਂ, ਉਹ ਅੰਨ੍ਹਾ ਨਹੀਂ ਸੀ ਜਨਮ ਤੋਂ, ਜਾਂ ਥੋੜ੍ਹਾ ਜਿਹਾ ਦੇਖ ਸਕਦਾ ਸੀ, ਤਾਂ ਕਿ ਫਿਰ ਉਹਨਾਂ ਨੂੰ ਕੋਈ ਕਾਰਨ ਮਿਲ ਜਾਵੇ ਜਿਹਦੇ ਕਰਕੇ ਉਹ ਕਹਿ ਸਕਣ ਵੀ ਉਹਨੇ ਨਹੀਂ ਠੀਕ ਕੀਤਾ ਇਹਨੂੰ, ਰਾਈਟ? ਕਰਕੇ ਉਹ ਸਬਤ ਵੀ ਤੋੜਦਾ ਸੀ, ਉਹ ਪਾਪੀ ਲੱਗ ਰਿਹਾ ਸੀ ਯਿਸੂ ਉਹਨਾਂ ਦੇ ਭਾਣੇ। ਪਰ ਤੁਸੀਂ ਨਹੀਂ ਸੁਣਿਆ, ਤੁਸੀਂ ਦੁਬਾਰਾ ਕਿਉਂ ਸੁਣਨਾ ਚਾਹੁੰਦੇ ਹੋ? ਕੀ ਤੁਸੀਂ ਵੀ ਉਸ ਦੇ ਚੇਲੇ ਬਣਨਾ ਚਾਹੁੰਦੇ ਹਨ? ਫਿਰ ਉਹ ਗੁੱਸੇ ਹੋ ਗਏ। ਤਦ ਉਹ ਉਸ ਨੂੰ ਬੁਰਾ ਭਲਾ ਕਹਿ ਕੇ ਬੋਲੇ, ਤੂੰ ਹੀ ਹੈ ਉਹਦੇ ਚੇਲਾ, ਅਸੀਂ ਤਾਂ ਮੂਸਾ ਦੇ ਚੇਲੇ ਹਾਂ। ਅਸੀਂ ਜਾਣਦੇ ਹਾਂ ਕਿ ਪਰਮੇਸ਼ਰ ਨੇ ਮੂਸਾ ਨਾਲ ਗੱਲਾਂ ਕੀਤੀਆਂ, ਪਰ ਇਸ ਨੂੰ ਨਹੀਂ ਜਾਣਦੇ ਕਿ ਇਹ ਕਿੱਥੋਂ ਦਾ ਹੈ। ਉਸ ਮਨੁੱਖ ਨੇ ਉਹਨਾਂ ਨੂੰ ਕਿਹਾ, ਇਹ ਤਾਂ ਹੈਰਾਨੀ ਦੀ ਗੱਲ ਹੈ ਕਿ ਤੁਸੀਂ ਨਹੀਂ ਜਾਣਦੇ ਕਿ ਉਹ ਕਿੱਥੋਂ ਦਾ ਹੈ, ਜਦ ਕਿ ਉਸ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਅਸੀਂ ਜਾਣਦੇ ਹਾਂ ਕਿ ਪਰਮੇਸ਼ਰ ਪਾਪੀਆਂ ਦੀ ਨਹੀਂ ਸੁਣਦਾ, ਪਰ ਜੇ ਕੋਈ ਪਰਮੇਸ਼ਰ ਦਾ ਆਰਾਧਕ ਹੋਵੇ ਅਤੇ ਉਸ ਦੀ ਇੱਛਾ ਉੱਤੇ ਚੱਲਦਾ ਹੋਵੇ ਤਾਂ ਉਹ ਉਸ ਦੀ ਸੁਣਦਾ ਹੈ। ਦੁਨੀਆ ਦੇ ਆਰੰਭ ਤੋਂ ਕਦੇ ਵੀ ਸੁਣਨ ਵਿੱਚ ਨਹੀਂ ਆਇਆ ਕਿ ਕਿਸੇ ਨੇ ਜਮਾਂਦਰੂ ਅੰਨ੍ਹੇ ਦੀਆਂ ਅੱਖਾਂ ਖੋਲ੍ਹੀਆਂ ਹਨ। ਮਤਲਬ ਪਹਿਲੇ ਨਬੀ ਵੀ, ਪੁਰਾਣੀਆਂ ਲਿਖਤਾਂ ਵਿੱਚ ਵੀ ਕਿਸੇ ਨੇ ਇਹ ਚਮਤਕਾਰ ਨਹੀਂ ਸੀ ਕੀਤਾ। ਯੀਸੂ ਨੇ ਵੀ ਕਿੰਨਾ ਅਨੋਖਾ ਚਮਤਕਾਰ ਜਿਹੜਾ ਕਦੇ ਅੱਗੇ ਹੋਇਆ ਨਾ ਸੀ ਉਹ ਚੁਣਿਆ ਕਰਨ ਲਈ। ਜੇ ਇਹ ਮਨੁੱਖ ਪਰਮੇਸ਼ਰ ਦੀ ਵੱਲੋਂ ਨਾ ਹੁੰਦਾ ਤਾਂ ਕੁਝ ਨਾ ਕਰ ਸਕਦਾ। ਉਹਨਾਂ ਨੇ ਉਹਨੂੰ ਕਿਹਾ, ਤੂੰ ਤਾਂ ਪੂਰੀ ਤਰ੍ਹਾਂ ਪਾਪੀ ਵਿੱਚ ਸੀ, ਪਾਪਾਂ ਵਿੱਚ ਜੰਮਿਆ ਸੀ। ਜੇ ਤਾਂ ਚੇਲਿਆਂ ਨੇ ਉਹਨੂੰ ਪੁੱਛਿਆ ਸੀ ਕਿ ਕੌਣ ਇਹੀ ਜਮਾਂਦਰੂ ਅੰਨ੍ਹਾ ਹੋਣ ਕਰਕੇ ਇਹਨੇ ਕਿਹਨੇ ਪਾਪ ਕੀਤਾ, ਇਹਨੇ ਜਾਂ ਇਹਦੇ ਮਾਤਾ ਪਿਤਾ ਨੇ? ਉਹ ਕਹਿੰਦੇ ਤੂੰ ਤਾਂ ਪੂਰੀ ਤਰ੍ਹਾਂ ਪਾਪਾਂ ਵਿੱਚ ਜੰਮਿਆ ਸੀ, ਮਤਲਬ ਅੰਨ੍ਹਾ ਜੰਮਣ ਕਰਕੇ ਤੂੰ ਪਾਪ ਵਿੱਚ ਸੀ। ਸੋ ਉਹਨਾਂ ਦੇ ਮਨ ਵਿੱਚ ਇਹੀ ਗੱਲ ਬੈਠੀ ਹੋਈ ਸੀ ਜਿਹੜੀ ਪਹਿਲਾਂ ਚੇਲਿਆਂ ਨੇ ਕੁਐਸਚਨ ਪੁੱਛਿਆ ਸੀ, ਰਾਈਟ? ਫਿਰ ਸਾਨੂੰ ਤੂੰ ਸਿਖਾਉਂਦਾ ਹੈ, ਕਹਿੰਦਾ ਵੀ ਤੂੰ ਪਾਪੀ ਜੰਮ ਕੇ, ਮਤਲਬ ਜਿਹੜਾ ਤੇਰਾ ਅੰਨ੍ਹਾਪੁਣਾ ਆ, ਉਹ ਜਮਾਂਦਰੂ ਅੰਨ੍ਹਾ ਹੋਣ ਦਾ ਕਾਰਨ ਇਹ ਸੀ ਕਿ ਤੂੰ ਪਾਪ ਕੀਤਾ, ਪਾਪ ਵਿੱਚ ਤੂੰ ਜੰਮਿਆ, ਤੇ ਫਿਰ ਉਹ ਵੀ ਤੂੰ ਕਿੱਦਾਂ ਸਾਨੂੰ ਸਿਖਾ ਸਕਦਾ ਆ? ਪਰ ਯੀਸ਼ੂ ਨੇ ਕਿਹਾ ਸੀ ਕਿ ਨਹੀਂ, ਉਹ ਪਾਪੀ ਹੋਣ ਕਰਕੇ ਨਾ ਸੀ, ਉਹ ਅੰਨ੍ਹਾ ਜਨਮ ਤੋਂ। ਅਤੇ ਉਹਨਾਂ ਨੇ ਉਸ ਨੂੰ ਬਾਹਰ ਕੱਢ ਦਿੱਤਾ। ਜਦੋਂ ਯੀਸ਼ੂ ਨੇ ਸੁਣਿਆ ਕਿ ਉਹਨਾਂ ਨੇ ਉਸ ਨੂੰ ਬਾਹਰ ਕੱਢ ਦਿੱਤਾ, ਤਾਂ ਉਸ ਨੇ ਲੱਭ ਕੇ ਉਹਨੂੰ ਕਿਹਾ, ਕੀ ਤੂੰ ਮਨੁੱਖ ਦੇ ਪੁੱਤਰ ਉੱਤੇ ਵਿਸ਼ਵਾਸ ਕਰਦਾ ਹੈ? ਉਸ ਨੇ ਉੱਤਰ ਦਿੱਤਾ, ਪ੍ਰਭੂ ਜੀ, ਉਹ ਕੌਣ ਹੈ ਕਿ ਮੈਂ ਉਹਦੇ ਉੱਤੇ ਵਿਸ਼ਵਾਸ ਕਰਾਂ? ਯੀਸ਼ੂ ਨੇ ਉਹਨੂੰ ਕਿਹਾ, ਤੂੰ ਉਸ ਨੂੰ ਵੇਖਿਆ ਹੈ ਅਤੇ ਜਿਹੜਾ ਤੇਰੇ ਨਾਲ ਗੱਲਾਂ ਕਰ ਰਿਹਾ ਆ ਉਹੀ ਹੈ। ਕਹਿੰਦਾ ਮੈਂ ਉਹੀ ਹਾਂ ਜਿਹਨੇ ਤੈਨੂੰ ਠੀਕ ਕੀਤਾ। ਚੇਤਾ ਕਰਕੇ I don't think he saw him. ਉਹਨੇ ਕਿਹਾ ਜਾ ਕੇ ਦੇਖ, ਉਹ ਸੁਜਾਖਾ ਹੋ ਗਿਆ। ਮੁੜ ਕੇ I don't think he came to Jesus. Maybe ਆਇਆ ਸੀ, I might have misread, ਪਰ ਇੱਥੇ ਲੱਗਦਾ ਕਿ ਉਹਨੇ ਕਦੇ ਯੀਸ਼ੂ ਨੂੰ ਦੇਖਿਆ ਨਹੀਂ, ਕਰਕੇ ਉਹ ਕਹਿੰਦਾ ਉਹ ਕਿਹੜਾ ਆ ਜਿਹਦੇ ਨਾਲ ਮੈਂ ਜਿਹਦੇ ਉੱਤੇ ਵਿਸ਼ਵਾਸ ਕਰਾਂ? ਯੀਸ਼ੂ ਕਹਿੰਦਾ ਮੈਂ ਤੇਰੇ ਮੂਹਰੇ ਖੜ੍ਹਾ। ਉਸ ਨੇ ਕਿਹਾ, ਪ੍ਰਭੂ ਜੀ, ਮੈਂ ਵਿਸ਼ਵਾਸ ਕਰਦਾ ਹਾਂ, ਅਤੇ ਉਸ ਨੇ ਉਹਨੂੰ ਮੱਥਾ ਟੇਕਿਆ, ਯੀਸ਼ੂ ਨੂੰ ਮੱਥਾ ਟੇਕਿਆ ਤੇ ਯੀਸ਼ੂ ਨੇ ਉਹਨੂੰ ਰੋਕਿਆ ਨਹੀਂ। ਤਦ ਯੀਸ਼ੂ ਨੇ ਕਿਹਾ, ਮੈਂ ਇਸ ਸੰਸਾਰ ਵਿੱਚ ਨਿਆਂ ਲਈ ਅਜਿਹਾ ਆਇਆ ਹਾਂ ਤਾਂ ਕਿ ਜਿਹੜੇ ਨਹੀਂ ਵੇਖਦੇ ਉਹ ਵੇਖਣ ਅਤੇ ਜਿਹੜੇ ਵੇਖਦੇ ਹਨ ਉਹ ਅੰਨ੍ਹੇ ਹੋ ਜਾਣ। ਮਤਲਬ ਉਹ ਕਹਿੰਦਾ ਵੀ ਤੂੰ ਅੰਨ੍ਹਾ ਸੀਗਾ ਸਰੀਰਕ ਤੌਰ ਤੇ, ਪਰ ਤੈਨੂੰ ਹੁਣ ਸਵਰਗੀ ਰੌਸ਼ਨੀ ਮਿਲ ਗਈ, ਤੂੰ ਜਾਣਦਾ ਮੈਂ ਕੌਣ ਹਾਂ, ਮਤਲਬ ਮੇਰੇ ਉੱਤੇ ਯਕੀਨ ਕਰਦਾ। ਜਿਹੜੇ ਸਜਾਖੇ ਆ, ਮਤਲਬ ਜਿਹੜੇ ਅੰਨ੍ਹੇ ਨਹੀਂ ਸੀ, ਫਰੀਸੀ, ਉਹ ਅੰਨ੍ਹੇ ਹੋ ਗਏ ਕਰਕੇ ਉਹ ਮੈਨੂੰ ਪਛਾਣ ਨਹੀਂ ਸਕਦੇ। ਸੋ ਯੀਸ਼ੂ ਮਿਕਸ ਕਰ ਰਿਹਾ ਆ ਅਸਲੀ ਅੰਨ੍ਹਪੁਣੇ ਨੂੰ ਤੇ ਸਜਾਖੇਪੁਣੇ ਨੂੰ, ਤੇ ਕਹਿ ਲਓ ਰੂਹਾਨੀ ਅੰਨ੍ਹਪੁਣੇ ਨੂੰ ਤੇ ਰੂਹਾਨੀ ਸਜਾਖੇਪੁਣੇ ਨੂੰ, ਉਹ ਸਮਝਾਉਣ ਲਈ ਗੱਲ। So that's Jesus way, right? ਕੁਝ ਫਰੀਸੀਆਂ ਨੇ ਜਿਹੜੇ ਉਸ ਦੇ ਨਾਲ ਸਨ, ਇਹ ਸੁਣ ਕੇ ਉਹਨਾਂ ਨੂੰ ਉਸ ਨੂੰ ਕਿਹਾ ਕਿ ਅਸੀਂ ਵੀ ਅੰਨ੍ਹੇ ਆ। ਮਤਲਬ ਉਹ ਯੀਸ਼ੂ ਨੇ ਇਹ ਗੱਲ ਉਹਨੂੰ ਕਹੀ ਤੇ ਫਰੀਸੀਆਂ ਨੇ ਸੁਣਿਆ ਵੀ ਕਹਿੰਦੇ ਵੀ ਤੂੰ ਸਾਨੂੰ ਅੰਨ੍ਹੇ ਕਹਿ ਰਿਹਾ, ਵੀ ਕਹਿੰਦਾ ਅਸੀਂ ਵੀ ਅੰਨ੍ਹੇ ਆ। ਯੀਸ਼ੂ ਨੇ ਉਹਨਾਂ ਨੂੰ ਕਿਹਾ, ਜੇ ਤੁਸੀਂ ਅੰਨ੍ਹੇ ਹੁੰਦੇ ਤਾਂ ਤੁਸੀਂ ਪਾਪੀ ਨਾ ਠਹਿਰਦੇ, ਪਰ ਹੁਣ ਤੁਸੀਂ ਕਹਿੰਦੇ ਹੋ ਅਸੀਂ ਵੇਖਦੇ ਹਾਂ, ਇਸ ਲਈ ਤੁਹਾਡਾ ਪਾਪ ਬੰਨ੍ਹਿਆ ਰਹਿੰਦਾ ਆ। ਸੋ ਦੁਬਾਰਾ ਯੀਸ਼ੂ ਨੇ ਇੰਟਰਸਟਿੰਗ ਚੀਜ਼ ਕਹਿ ਦਿੱਤੀ। ਉਹ ਕਹਿੰਦੇ ਅਸੀਂ ਵੀ ਅੰਨ੍ਹੇ ਆ। ਯੀਸ਼ੂ ਕਹਿੰਦਾ ਜੇ ਤੁਸੀਂ ਸਰੀਰਕ ਤੌਰ ਤੇ ਅੰਨ੍ਹੇ ਹੁੰਦੇ ਤੇ ਆਹ ਨਾ ਜੇ ਸਜਾ ਅੰਨ੍ਹੇ ਹੁੰਦੇ ਤੇ ਆਹ ਕਰਾਮਾਤਾਂ ਨਾ ਦੇਖਦੇ, ਫਿਰ ਤੁਹਾਡੇ ਉੱਤੇ ਉਹ ਇਲਜ਼ਾਮ ਨਹੀਂ ਲਾਇਆ ਜਾ ਸਕਦਾ ਸੀ ਕਿ ਤੁਸੀਂ ਰੱਬ ਦੀਆਂ ਕਰਾਮਾਤਾਂ ਦੇਖ ਕੇ ਵੀ ਯੀਸ਼ੂ ਦਾ ਇਨਕਾਰ ਕੀਤਾ। ਪਰ ਹੁਣ ਕਿਉਂਕਿ ਤੁਸੀਂ ਦੇਖ ਸਕਦੇ ਹੋ, ਕਹਿੰਦਾ ਤੁਸੀਂ ਨਹੀਂ ਅੰਨ੍ਹੇ। ਸੋ ਯੀਸ਼ੂ ਮਿਕਸ ਕਰ ਰਿਹਾ ਸੀ ਅੰਨ੍ਹਪੁਣੇ ਨੂੰ, ਜਿਹਦਾ ਮਤਲਬ ਸਰੀਰਕ ਅੰਨ੍ਹਪੁਣੇ ਨੂੰ ਤੇ ਰੂਹਾਨੀ ਅੰਨ੍ਹਪੁਣੇ ਨੂੰ। ਹੁਣ ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਨਹੀਂ ਅੰਨ੍ਹੇ ਹੈਗੇ, ਮਤਲਬ ਸਰੀਰਕ ਤੌਰ ਤੇ, ਤਾਂ ਹੀ ਤੁਹਾਨੂੰ ਸਾਰਾ ਕੁਛ ਦੱਸ ਰਿਹਾ ਜੋ ਮੈਂ ਕਰ ਰਿਹਾ ਹਾਂ, ਇਸ ਕਰਕੇ ਤੁਹਾਨੂੰ ਸਜ਼ਾ ਵੀ ਗੰਭੀਰ ਮਿਲਣੀ ਹੈ, ਕਿਉਂਕਿ ਜਿਹੜਾ ਨਹੀਂ ਦੇਖ ਸਕਦਾ ਜੋ ਮੈਂ ਕਰ ਰਿਹਾ ਹਾਂ ਉਹਨੂੰ ਸਜ਼ਾ ਇੰਨੀ ਨਹੀਂ ਮਿਲਣੀ ਚਾਹੀਦੀ। ਐਨੀਵੇਜ਼, ਵੈਰੀ ਇੰਟਰਸਟਿੰਗ ਯੀਸ਼ੂ ਕਿੱਦਾਂ ਸਮਝਾਉਂਦਾ ਆ।
ਉਹਨਾਂ ਨੂੰ ਕਨਫਿਊਜ਼ਨ ਵਿੱਚ ਰੱਖ ਰਿਹਾ I think. ਉਹ ਕਹਿੰਦਾ, ਮੈਂ ਤੁਹਾਨੂੰ ਸੱਚ ਸੱਚ ਕਹਿੰਦਾ ਹੈ, ਜਿਹੜਾ ਦਰਵਾਜ਼ੇ ਰਾਹੀਂ ਭੇਡਾਂ ਦੇ ਵਾੜੇ ਵਿੱਚ ਪ੍ਰਵੇਸ਼ ਨਹੀਂ ਕਰਦਾ ਪਰ ਹੋਰ ਪਾਸਿਓਂ ਚੜ੍ਹਦਾ ਹੈ, ਉਹ ਚੋਰ ਅਤੇ ਡਾਕੂ ਹੈ। ਪਰ ਜਿਹੜਾ ਦਰਵਾਜ਼ੇ ਰਾਹੀਂ ਪ੍ਰਵੇਸ਼ ਕਰਦਾ ਹੈ, ਉਹ ਭੇਡਾਂ ਦਾ ਚਰਵਾਹਾ ਹੈ। ਉਹਦੇ ਲਈ ਦਰਬਾਨ ਦਰਵਾਜ਼ਾ ਖੋਲ੍ਹ ਦਿੰਦਾ ਹੈ ਅਤੇ ਭੇਡਾਂ ਉਸ ਦੀ ਆਵਾਜ਼ ਸੁਣਦੀਆਂ ਹਨ। ਤਦ ਉਹ ਆਪਣੀਆਂ ਭੇਡਾਂ ਨੂੰ ਨਾਮ ਲੈ ਲੈ ਕੇ ਬੁਲਾਉਂਦਾ ਹੈ ਅਤੇ ਉਹਨਾਂ ਨੂੰ ਬਾਹਰ ਲੈ ਜਾਂਦਾ ਹੈ। ਜਦੋਂ ਉਹ ਆਪਣੀਆਂ ਸਾਰੀਆਂ ਭੇਡਾਂ ਨੂੰ ਬਾਹਰ ਕੱਢ ਲੈਂਦਾ ਹੈ ਤਾਂ ਉਹਨਾਂ ਦੇ ਅੱਗੇ ਅੱਗੇ ਚੱਲਦਾ ਹੈ ਤੇ ਭੇਡਾਂ ਉਸ ਦੇ ਪਿੱਛੇ ਪਿੱਛੇ ਚੱਲ ਪੈਂਦੀਆਂ ਹਨ, ਕਿਉਂਕਿ ਉਹ ਉਸ ਦੀ ਆਵਾਜ਼ ਨੂੰ ਪਛਾਣਦੀਆਂ ਹਨ। ਉਹ ਪਰਾਏ ਦੇ ਪਿੱਛੇ ਕਦੇ ਨਹੀਂ ਜਾਣਗੀਆਂ, ਸਗੋਂ ਉਸ ਤੋਂ ਭੱਜ ਜਾਣਗੀਆਂ, ਕਿਉਂਕਿ ਉਹ ਪਰਾਈਆਂ ਦੀ ਆਵਾਜ਼ ਨਹੀਂ ਪਛਾਣਦੀਆਂ, ਮਤਲਬ ਭੇਡਾਂ ਜਿਹੜੀਆਂ ਆ। ਯਿਸੂ ਨੇ ਇਹ ਦ੍ਰਿਸ਼ਟਾਂਤ ਉਹਨਾਂ ਲਈ ਕਿਹਾ ਸੀ, ਪਰ ਉਹ ਨਾ ਸਮਝੇ ਕਿ ਇਹ ਕੀ ਗੱਲ ਹਨ ਜਿਹੜੀਆਂ ਉਹ ਉਹਨਾਂ ਨੂੰ ਕਹਿ ਰਿਹਾ ਸੀ। ਉਹਨਾਂ ਨੂੰ ਸਮਝ ਨਹੀਂ ਸੀ ਲੱਗ ਰਹੀ। ਹੁਣ 7ਵੀਂ ਆਇਤ ਵਿੱਚ ਯਿਸੂ ਦੁਬਾਰਾ ਕਹਿੰਦਾ ਹੈ, ਇਸ ਲਈ ਯਿਸੂ ਨੇ ਫੇਰ ਕਿਹਾ, ਮੈਂ ਤੁਹਾਨੂੰ ਸੱਚ ਸੱਚ ਕਹਿੰਦਾ ਹਾਂ ਕਿ ਭੇਡਾਂ ਦਾ ਦਰਵਾਜ਼ਾ ਮੈਂ ਹਾਂ। ਕਹਿੰਦਾ ਸਹੀ ਦਰਵਾਜ਼ਾ, ਜਿਹੜਾ ਅਸਲੀ ਦਰਵਾਜ਼ਾ ਹੈ ਉਹ ਮੈਂ ਹਾਂ। ਭੇਡਾਂ ਦਾ ਦਰਵਾਜ਼ਾ ਮਤਲਬ ਭੇਡਾਂ ਵਿੱਚ ਜਾਣ ਨੂੰ ਜਿਹੜਾ ਅਸਲੀ ਦਰਵਾਜ਼ਾ ਹੈ ਉਹ ਮੈਂ ਹਾਂ। ਜਿੰਨੇ ਮੇਰੇ ਤੋਂ ਪਹਿਲਾਂ ਆਏ ਉਹ ਚੋਰ ਅਤੇ ਡਾਕੂ ਹਨ, ਪਰ ਭੇਡਾਂ ਨੇ ਉਹਨਾਂ ਦੀ ਨਾ ਸੁਣੀ। ਸ਼ਾਇਦ ਉਹਨਾਂ ਬਾਰੇ ਗੱਲ ਕਰ ਰਿਹਾ ਜਿਹੜੇ ਦਾਅਵਾ ਕਰਦੇ ਸੀ ਕਿ ਅਸੀਂ ਯੀਸੂ ਹਾਂ, ਯੀਸੂ ਦੇ ਆਉਣ ਤੋਂ ਪਹਿਲਾਂ। ਦਰਵਾਜ਼ਾ ਮੈਂ ਹਾਂ, ਜੇ ਕੋਈ ਮੇਰੇ ਰਾਹੀਂ ਪ੍ਰਵੇਸ਼ ਕਰੇ ਤਾਂ ਉਹ ਬਚਾਇਆ ਜਾਵੇਗਾ ਤੇ ਅੰਦਰ ਬਾਹਰ ਆਇਆ ਜਾਇਆ ਕਰੇਗਾ ਅਤੇ ਚਾਰਾ ਪਾਵੇਗਾ। ਓਕੇ। ਚੋਰ ਕੇਵਲ ਚੋਰੀ ਕਰਨ, ਮਾਰਨ ਅਤੇ ਨਾਸ ਕਰਨ ਲਈ ਆਉਂਦਾ ਹੈ। ਇਹ ਥੋੜ੍ਹਾ ਜਿਹਾ ਮੈਨੂੰ ਅੰਡਰਸਟੈਂਡ ਨਹੀਂ ਹੁੰਦਾ। ਮੈਂ ਇਸ ਲਈ ਆਇਆ ਕਿ ਉਹ ਜੀਵਨ ਪ੍ਰਾਪਤ ਕਰਨ ਅਤੇ ਭਰਪੂਰੀ ਨਾਲ ਪ੍ਰਾਪਤ ਕਰਨ। ਸੋ ਇਹ ਤਾਂ ਸਿੱਧਾ ਯੀਸੂ ਨੇ ਭਰਪੂਰੀ ਦਾ ਜੀਵਨ ਦੇਣਾ ਸੀ ਜਿਹੜੇ ਉਸ ਦੇ ਰਾਹੀਂ ਵੜਦੇ ਆ ਇੱਜੜ ਵਿੱਚ। ਚੰਗਾ ਚਰਵਾਹਾ ਮੈਂ ਹਾਂ। ਚੰਗਾ ਚਰਵਾਹਾ ਭੇਡਾਂ ਲਈ ਆਪਣੀ ਜਾਨ ਦਿੰਦਾ ਆ। ਸੋ ਅਸੀਂ ਦੇਖਦੇ ਹਾਂ ਤੇ ਦਾਊਦ, ਜਦੋਂ ਦਾਊਦ ਦਾ ਚੇਤਾ ਆਉਂਦਾ, ਦਾਊਦ ਨੇ ਜਦੋਂ ਰੈਸ਼ ਜਾਂ ਕੋਈ ਹੋਰ ਜਾਨਵਰ, I think ਸ਼ੇਰ ਭੇਡਾਂ ਨੂੰ ਖਾਣ ਦੀ ਕੋਸ਼ਿਸ਼ ਕਰਦੇ ਸੀ, ਦਾਊਦ ਜਾ ਕੇ ਆਪਣੇ ਆਪਣੇ ਨਾਲ ਲੜਦਾ ਸੀ, ਮਤਲਬ ਜਾਨ ਭੇਡਾਂ ਦੇ ਲਈ ਖਤਰੇ ਵਿੱਚ ਪਾਉਂਦਾ ਸੀ। ਹੁਣ ਯੀਸੂ ਕਹਿੰਦਾ ਚੰਗਾ ਚਰਵਾਹਾ ਭੇਡਾਂ ਲਈ ਆਪਣੀ ਜਾਨ ਦਿੰਦਾ ਹੈ ਤੇ ਯੀਸੂ ਨੇ ਵੀ ਆਪਣੀ ਜਾਨ ਦੇ ਦਿੱਤੀ। ਦਾਊਦ ਤੋਂ ਵੀ ਜ਼ਿਆਦਾ ਉਹਨੇ ਦਾਊਦ ਆਪਣੀ ਜਾਨ ਦੇ ਦਿੱਤੀ ਭੇਡਾਂ ਲਈ। ਭੇਡਾਂ ਕੌਣ ਆ? ਮਤਲਬ ਜਿਨ੍ਹਾਂ ਨੇ ਉਹਦੇ ਉੱਤੇ ਯਕੀਨ ਕਰਨਾ ਸੀ। ਸਮੁੰਦਰ ਤਾਂ ਉਹ ਕਹਿੰਦਾ, ਸੌਰੀ, ਕਹਿੰਦਾ ਮਜ਼ਦੂਰ ਤਾਂ ਚਰਵਾਹਾ ਨਹੀਂ, ਨਾ ਹੀ ਭੇਡਾਂ ਉਸ ਦੀਆਂ ਆਪਣੀਆਂ ਹਨ। ਉਹ ਬਘਿਆੜ ਨੂੰ ਆਉਂਦਾ ਵੇਖਦਾ ਅਤੇ ਭੇਡਾਂ ਨੂੰ ਛੱਡ ਕੇ ਭੱਜ ਜਾਂਦਾ ਹੈ। ਕਹਿੰਦਾ ਜਿਹੜਾ ਮਜ਼ਦੂਰ ਹੁੰਦਾ ਆ ਉਹ ਆਪਣੀਆਂ ਭੇਡਾਂ ਨਹੀਂ ਉਹਨੂੰ ਸਮਝਦਾ, ਕਿਉਂਕਿ ਉਹ ਪਤਾ ਲੱਗ ਜਾਂਦਾ ਜਦੋਂ ਉਹ ਕੋਈ ਜਾਨਵਰ ਆਉਂਦਾ ਉਹ ਭੱਜ ਕੇ ਚੱਲ ਜਾਂਦਾ, ਆਪਣੀ ਜਾਨ ਨਹੀਂ ਦਿੰਦਾ ਉਹਦੇ ਲਈ।
ਅਤੇ ਬਘਿਆੜ ਉਹਨਾਂ ਨੂੰ ਫੜ ਲੈਂਦਾ ਹੈ ਅਤੇ ਖਿੰਡਾ ਦਿੰਦਾ ਹੈ। ਉਹ ਇਸ ਲਈ ਭੱਜ ਜਾਂਦਾ ਆ ਕਿਉਂਕਿ ਉਹ ਮਜ਼ਦੂਰ ਹੈ ਅਤੇ ਭੇਡਾਂ ਦੀ ਪਰਵਾਹ ਨਹੀਂ ਕਰਦਾ। ਚੰਗਾ ਚਰਵਾਹਾ ਮੈਂ ਆ ਅਤੇ ਮੈਂ ਆਪਣੀਆਂ ਭੇਡਾਂ ਨੂੰ ਜਾਣਦਾ ਹਾਂ ਅਤੇ ਮੇਰੀਆਂ ਭੇਡਾਂ ਮੈਨੂੰ ਜਾਣਦੀਆਂ। ਮਤਲਬ ਜਿਨ੍ਹਾਂ ਨੇ ਯਿਸੂ ਨੂੰ ਪਛਾਣਨਾ ਸੀ, ਉਹਦੇ ਉੱਤੇ ਯਕੀਨ ਕਰਨਾ ਸੀ, ਉਹਨਾਂ ਨੂੰ ਯਿਸੂ ਆਪਣੀਆਂ ਭੇਡਾਂ ਕਹਿ ਰਿਹਾ, ਜਿਨ੍ਹਾਂ ਲਈ ਯਿਸੂ ਨੇ ਆਪਣੀ ਜਾਨ ਦੇਣੀ ਸੀ। ਜਿਵੇਂ ਪਿਤਾ ਮੈਨੂੰ ਜਾਣ ਤੇ ਅਤੇ ਦੂਜੇ ਵੀ, ਯਿਸੂ ਤੋਂ ਬਾਅਦ ਵੀ ਜਿਨ੍ਹਾਂ ਨੇ ਵੀ ਯਿਸੂ ਦੇ ਉੱਤੇ ਯਕੀਨ ਕਰਨਾ ਸੀ, ਉਹਨਾਂ ਨੂੰ ਵੀ ਉਹ ਭੇਡਾਂ ਵਿੱਚ ਸ਼ਾਮਲ ਕਰ ਰਿਹਾ, ਮਤਲਬ ਜਿਵੇਂ ਕਿ ਤੁਸੀਂ ਜਾਂ ਮੈਂ। ਜਿਵੇਂ ਪਿਤਾ ਮੈਨੂੰ ਜਾਣਦਾ ਹੈ ਤੇ ਮੈਂ ਪਿਤਾ ਨੂੰ ਜਾਣਦਾ ਹਾਂ, ਮੈਂ ਭੇਡਾਂ ਦੇ ਲਈ ਆਪਣੀ ਜਾਨ ਦਿੰਦਾ ਹਾਂ ਤੇ ਉਹਨੇ ਦਿੱਤੀ ਵੀ ਹੈ, ਰਾਈਟ। ਮੇਰੀਆਂ ਹੋਰ ਵੀ ਭੇਡਾਂ ਹਨ ਜਿਹੜੀਆਂ ਇਸ ਵਾੜੇ ਦੀਆਂ ਨਹੀਂ ਹਨ। ਮੇਰਾ ਉਹਨਾਂ ਨੂੰ ਵੀ ਲਿਆਉਣਾ ਵੀ ਜ਼ਰੂਰੀ ਹੈ ਅਤੇ ਉਹ ਮੇਰੀ ਆਵਾਜ਼ ਸੁਣਨਗੀਆਂ, ਤਦ ਇੱਕੋ ਇੱਜੜ ਅਤੇ ਇੱਕੋ ਚਰਵਾਹਾ ਹੋਣਗੀਆਂ। ਸੋ ਇਹ ਕੌਣ ਆ ਦੂਜੀਆਂ ਭੇਡਾਂ? ਇਹਦੇ ਬਾਰੇ ਬਹੁਤ ਲੋਕ ਕੇ ਬਹੁਤ ਕਾਫੀ ਕੁਝ ਸਿਖਾਉਂਦੇ, ਪਰ ਮੈਨੂੰ ਸਭ ਤੋਂ ਸੈਂਸ ਵਾਲੀ ਗੱਲ, ਜੇ ਤੁਸੀਂ ਦੂਜੇ ਬਾਈਬਲ ਦੇ ਬਿਰਤਾਂਤਾਂ ਨੂੰ ਦੇਖਦੇ ਆ, ਜੇ ਸੁਣਨੀ ਆ ਤੁਸੀਂ, ਉਹ ਇਹ ਆ ਕਿ ਯੀਸੂ ਦੀ ਸੇਵਕਾਈ ਮੇਨਲੀ ਯਹੂਦੀਆਂ ਲਈ ਸੀ ਤੇ ਜਦੋਂ ਆਇਆ ਉਹ ਜਿਨ੍ਹਾਂ ਨਾਲ ਉਹ ਗੱਲ ਕਰ ਰਿਹਾ ਸੀ, ਜਿਨ੍ਹਾਂ ਨੂੰ ਆਪਣੇ ਚੇਲੇ ਬਣਾ ਰਿਹਾ ਸੀ, ਜਿਹੜੇ ਉਹਦੇ 'ਤੇ ਯਕੀਨ ਕਰ ਰਹੇ ਸੀ, ਮੈਜੋਰਿਟੀ ਯਹੂਦੀ ਸੀ, ਉਹ ਇੱਕ ਗਰੁੱਪ ਸੀ। ਪਰ ਯੀਸੂ ਉੱਥੇ ਕਹਿੰਦਾ ਮੇਰੀਆਂ ਹੋਰ ਵੀ ਭੇਡਾਂ ਹਨ। ਉਹ ਹੋਰ ਭੇਡਾਂ ਕਿਹੜੀਆਂ ਆ? ਉਹ ਗੈਰ ਯਹੂਦੀ ਲੋਕ ਜਿਨ੍ਹਾਂ ਲਈ ਪਤਰਸ ਨੂੰ ਯੀਸੂ ਨੇ ਵਰਤਿਆ ਤੇ ਪੌਲਸ ਨੂੰ ਵਰਤਿਆ, ਜਿਹੜੇ ਗੈਰ ਯਹੂਦੀਆਂ ਲਈ ਰਾਹ ਖੁੱਲ੍ਹਿਆ ਬਾਅਦ ਦੇ ਵਿੱਚ, ਤੇ ਉਹ ਵੀ ਮੁੜ ਕੇ ਰੱਬ ਦੀ ਯੀਸੂ ਦੇ ਚੇਲਿਆਂ ਵਿੱਚ ਸ਼ਾਮਲ ਹੋਏ ਤੇ ਸਵਰਗ ਦਾ ਰਾਜ ਪ੍ਰਾਪਤ ਉਹਨਾਂ ਨੇ ਕੀਤਾ। ਉਹ ਉਹਨਾਂ ਬਾਰੇ ਗੱਲ ਕਰ ਰਿਹਾ। ਉਹ ਦੋ ਗਰੁੱਪ ਆ, ਉਹ ਕਹਿੰਦਾ ਮੈਂ ਦੋ ਗਰੁੱਪਾਂ ਨੂੰ ਇੱਕ ਬਣਾਉਣਾ। ਮੇਰੀਆਂ ਹੋਰ ਵੀ ਭੇਡਾਂ ਹਨ ਜਿਹੜੀਆਂ ਇਸ ਵਾੜੇ ਦੀਆਂ ਨਹੀਂ ਹਨ, ਮਤਲਬ ਇਸਰਾਏਲ ਦੀ ਵਾੜੇ ਦੀਆਂ। ਮੇਰਾ ਉਹਨਾਂ ਨੂੰ ਲਿਆਉਣਾ ਵੀ ਜ਼ਰੂਰੀ ਹੈ ਅਤੇ ਉਹ ਮੇਰੀ ਆਵਾਜ਼ ਸੁਣਨਗੀਆਂ, ਤਦ ਇੱਕੋ ਹੀ ਇੱਜੜ ਅਤੇ ਇੱਕੋ ਹੀ ਚਰਵਾਹਾ ਹੋਵੇਗਾ। ਪਿਤਾ ਮੈਨੂੰ ਇਸ ਲਈ ਪਿਆਰ ਕਰਦਾ ਹੈ ਕਿਉਂਕਿ ਮੈਂ ਆਪਣੀ ਜਾਨ ਦਿੰਦਾ ਹਾਂ ਕਿ ਇਸ ਨੂੰ ਫੇਰ ਲੈ ਲਵਾਂ। ਕੋਈ ਇਸ ਨੂੰ ਮੇਰੇ ਤੋਂ ਨਹੀਂ ਲੈਂਦਾ, ਮਤਲਬ ਮੇਰੀ ਜਾਨ ਇੱਕ ਕੋਈ ਨਹੀਂ ਲੈ ਰਿਹਾ ਮੇਰੇ ਤੋਂ। ਕਹਿੰਦਾ ਮੇਰੀ ਜਾਨ ਜਦੋਂ ਲੈਣੀ ਆ ਤੁਸੀਂ, ਮੈਂ ਆਪ ਦੇ ਰਿਹਾ, ਪਰ ਮੈਂ ਆਪ ਇਸ ਨੂੰ ਦਿੰਦਾ ਹਾਂ। ਮੇਰੇ ਕੋਲ ਇਸ ਨੂੰ ਦੇਣ ਦਾ ਅਧਿਕਾਰ ਆ ਅਤੇ ਇਸ ਨੂੰ ਫੇਰ ਲੈਣ ਦਾ ਅਧਿਕਾਰ ਵੀ ਆ। ਕਹਿੰਦਾ ਮੈਂ ਜਾਨ ਦੇ ਵੀ ਸਕਦਾ, ਮੈਂ ਆਪਣੀ ਜਾਨ ਮੁੜ ਕੇ ਲੈ ਵੀ ਸਕਦਾ। ਇਹ ਹੁਕਮ ਮੈਂ ਆਪਣੇ ਪਿਤਾ ਤੋਂ ਪਾਇਆ ਹੈ। ਇਹਨਾਂ ਗੱਲਾਂ ਦੇ ਕਾਰਨ ਯਹੂਦੀਆਂ ਵਿੱਚ ਫੁੱਟ ਪੈ ਗਈ। ਉਹਨਾਂ ਵਿੱਚੋਂ ਬਹੁਤ ਸਾਰੇ ਕਹਿਣ ਲੱਗੇ, ਇਸ ਵਿੱਚ ਦੁਸ਼ਟ ਆਤਮਾ ਆ ਅਤੇ ਇਹ ਕਮਲਾ ਆ, ਤੁਸੀਂ ਇਸ ਦੀ ਕਿਉਂ ਸੁਣਦੇ ਹੋ? ਕੁਝ ਨੇ ਕਿਹਾ, ਇਹ ਗੱਲਾਂ ਕਿਸੇ ਦੁਸ਼ਟ ਆਤਮਾ ਨਾਲ ਜਕੜੇ ਹੋਏ ਮਨੁੱਖ ਦੀਆਂ ਨਹੀਂ ਹਨ। ਮਤਲਬ ਉਹਨਾਂ ਨੂੰ ਤਾਂ ਪਤਾ ਸੀ ਕਿ ਦੁਸ਼ਟ ਆਤਮਾ ਜਦੋਂ ਬੰਦੇ ਨੂੰ ਜਕੜਦੀ ਆ, ਉਹ ਕਿੱਦਾਂ ਦੀਆਂ ਗੱਲਾਂ ਕਰਦਾ, ਉਹ ਕਿੱਦਾਂ ਦੇ ਕੰਮ ਕਰਦਾ, ਤੇ ਉਹਨਾਂ ਵਿੱਚੋਂ ਕਈ ਕਹਿੰਦੇ ਸੀ ਵੀ ਇਹ ਦੁਸ਼ਟ ਆਤਮਾ ਦੀਆਂ ਗੱਲਾਂ ਤਾਂ ਨਹੀਂ ਹੈਗੀਆਂ। They were honest. ਸੀ ਕਿੰਨਾ ਇੰਪੋਰਟੈਂਟ ਹੈ ਵੀ ਅਸੀਂ ਓਨੈਸਟ ਹੋਈਏ। ਬੇਸ਼ੱਕ ਅਸੀਂ ਕਿਸੇ ਚੀਜ਼ ਨੂੰ ਪਸੰਦ ਨਹੀਂ ਕਰਦੇ ਜਾਂ ਕਿਸੇ ਨੂੰ ਪਸੰਦ ਨਹੀਂ ਕਰਦੇ, ਪਰ ਸੋਚੀਏ ਵੀ ਜੋ ਇਹ ਹੋ ਰਿਹਾ ਹੈ ਇਹ ਸੱਚ ਹੋ ਰਿਹਾ ਲੱਗਦਾ ਹੈ। ਬੇਸ਼ੱਕ ਉਹ ਚਾਹੁੰਦੇ ਨਾ ਸੀ ਯਕੀਨ ਕਰਨਾ ਯਿਸੂ ਤੇ। ਕੁਝ ਨੇ ਕਿਹਾ, ਇਹ ਗੱਲਾਂ ਕਿਸੇ ਦੁਸ਼ਟ ਆਤਮਾ ਨਾਲ ਜਕੜੇ ਹੋਏ ਮਨੁੱਖ ਦੀਆਂ ਨਹੀਂ ਹਨ। ਕੀ ਕੋਈ ਦੁਸ਼ਟ ਆਤਮਾ ਅੰਨ੍ਹਿਆਂ ਦੀਆਂ ਅੱਖਾਂ ਖੋਲ੍ਹ ਸਕਦੀ ਹੈ? ਮਤਲਬ ਉਹ ਸੋਚ ਰਹੇ ਸੀ, ਰਾਈਟ? ਉਸ ਸਮੇਂ ਯਰੂਸ਼ਲਮ ਵਿੱਚ ਸਮਰਪਣ ਦਾ ਤਿਉਹਾਰ ਮਨਾਇਆ ਜਾ ਰਿਹਾ ਸੀ। ਇਹ ਸਰਦੀ ਦੀ ਰੁੱਤ ਸੀ ਅਤੇ ਯਿਸੂ ਹੈਕਲ ਵਿੱਚ ਸੁਲੇਮਾਨ ਦੇ ਦਲਾਲ ਵਿੱਚ ਟਹਿਲ ਕਰ ਰਿਹਾ ਸੀ, ਦਲਾਨ ਵਿੱਚ ਟਹਿਲ ਕਰ ਰਿਹਾ ਸੀ। ਤਦ ਯਹੂਦੀ ਉਸ ਦੇ ਦੁਆਲੇ ਇਕੱਠੇ ਹੋ ਕੇ ਉਹਨੂੰ ਕਹਿਣ ਲੱਗੇ, ਤੂੰ ਸਾਡੇ ਮਨ ਨੂੰ ਕਦੋਂ ਤੱਕ ਦੋ ਬਿਧਤਾ ਵਿੱਚ ਰੱਖੇਗਾ? ਜੇ ਤੂੰ ਮਸੀਹ ਹੈ ਤਾਂ ਸਾਨੂੰ ਸਪਸ਼ਟ ਦੱਸ। ਯਿਸੂ ਨੇ ਉਹਨਾਂ ਨੂੰ ਉੱਤਰ ਦਿੱਤਾ, ਮੈਂ ਤੁਹਾਨੂੰ ਦੱਸਿਆ ਪਰ ਤੁਸੀਂ ਵਿਸ਼ਵਾਸ ਨਹੀਂ ਕਰਦੇ। ਜਿਹੜੇ ਕੰਮ ਮੈਂ ਆਪਣੇ ਪਿਤਾ ਦੇ ਨਾਮ ਵਿੱਚ ਕਰਦਾ ਹਾਂ, ਉਹੀ ਹੀ ਮੇਰੇ ਵਿਖੇ ਗਵਾਹੀ ਦਿੰਦੇ ਹਨ, ਪਰ ਤੁਸੀਂ ਵਿਸ਼ਵਾਸ ਨਹੀਂ ਕਰਦੇ ਕਿਉਂਕਿ ਤੁਸੀਂ ਮੇਰੀਆਂ ਭੇਡਾਂ ਵਿੱਚੋਂ ਨਹੀਂ ਹਨ। ਸੋ ਮੁੜ ਕੇ ਉਹ ਭੇਡਾਂ ਦੀ ਇਲਸਟ੍ਰੇਸ਼ਨ ਬਾਰੇ ਗੱਲ ਕਰ ਰਿਹਾ। ਮੇਰੀਆਂ ਭੇਡਾਂ ਮੇਰੀ ਆਵਾਜ਼ ਸੁਣਦੀਆਂ ਹਨ, ਮੈਂ ਉਹਨਾਂ ਨੂੰ ਜਾਣਦਾ ਹਾਂ ਅਤੇ ਉਹ ਮੇਰੇ ਪਿੱਛੇ ਚੱਲਦੀਆਂ ਹਨ। ਤੁਸੀਂ ਨਹੀਂ ਚੱਲ ਰਹੇ, ਤੁਸੀਂ ਮੇਰੀਆਂ ਭੇਡਾਂ ਨਹੀਂ ਹਨ, ਇਸ ਤਰ੍ਹਾਂ ਉਹ ਕਹਿ ਰਿਹਾ। ਮੈਂ ਉਹਨਾਂ ਨੂੰ ਸਦੀਵਕ ਜੀਵਨ ਦਿੰਦਾ ਹਾਂ ਅਤੇ ਉਹ ਕਦੇ ਨਾਸ ਨਾ ਹੋਣਗੀਆਂ ਤੇ ਨਾ ਹੀ ਕੋਈ ਉਹਨਾਂ ਨੂੰ ਮੇਰੇ ਹੱਥੋਂ ਖੋਹ ਸਕੇਗਾ, ਨਾ ਹੀ ਮੌਤ ਖੋਹ ਸਕੂਗੀ। ਸੋ ਜਦੋਂ ਅਸੀਂ ਯਿਸੂ ਦਾ ਪਿੱਛਾ ਕਰਨ ਲੱਗ ਪੈਂਦੇ ਹਾਂ, ਸਾਨੂੰ ਸਦੀਪਕ ਜੀਵਨ ਮਿਲ ਜਾਂਦਾ ਹੈ ਤੇ ਅਸੀਂ ਯਿਸੂ ਦੇ ਬਣ ਜਾਂਦੇ ਹਾਂ। ਕੋਈ ਵੀ ਸਾਡੇ ਤੋਂ ਇਹ ਰਿਸ਼ਤਾ ਚੋਰੀ ਨਹੀਂ ਕਰ ਸਕਦਾ, ਬੇਸ਼ੱਕ ਸਾਨੂੰ ਮਾਰ ਵੀ ਦੇਵੇ, ਫਿਰ ਵੀ ਅਸੀਂ ਸਦਾ ਦਾ ਜੀਵਨ ਉਹਦੇ ਨਾਲ ਬਿਤਾਵਾਂਗੇ। ਮੇਰਾ ਪਿਤਾ ਜਿਸ ਨੇ ਮੈਨੂੰ ਇਹ ਦਿੱਤੀਆਂ ਹਨ, ਸਭ ਤੋਂ ਵੱਡਾ ਆ ਅਤੇ ਕੋਈ ਵੀ ਉਹਨਾਂ ਨੂੰ ਪਿਤਾ ਦੇ ਹੱਥੋਂ ਖੋਹ ਨਹੀਂ ਸਕਦਾ। ਮੈਂ ਅਤੇ ਪਿਤਾ ਇੱਕ ਹਾਂ। ਹੁਣ ਉਹ ਕਹਿੰਦਾ ਮੈਂ ਅਤੇ ਪਿਤਾ ਇੱਕ ਹਾਂ। ਤਦ ਯਹੂਦੀਆਂ ਨੇ ਉਸ ਨੂੰ ਪਥਰਾਓ ਕਰਨ ਲਈ ਫੇਰ ਪੱਥਰ ਚੁੱਕ ਲਏ। ਯਿਸੂ ਨੇ ਉਹਨਾਂ ਨੂੰ ਕਿਹਾ, ਮੈਂ ਤੁਹਾਨੂੰ ਪਿਤਾ ਦੇ ਵੱਲੋਂ ਬਹੁਤ ਸਾਰੇ ਚੰਗੇ ਕੰਮ ਵਿਖਾਏ, ਉਹਨਾਂ ਵਿੱਚੋਂ ਕਿਹੜੇ ਕੰਮ ਦੇ ਕਾਰਨ ਤੁਸੀਂ ਮੈਨੂੰ ਪਥਰਾਓ ਕਰਦੇ ਆ? ਯਹੂਦੀਆਂ ਨੇ ਉਹਨੂੰ ਉੱਤਰ ਦਿੱਤਾ, ਅਸੀਂ ਚੰਗੇ ਕੰਮ ਲਈ ਨਹੀਂ ਪਰ ਪਰਮੇਸ਼ਰ ਦੀ ਨਿੰਦਿਆ ਦੇ ਕਾਰਨ ਤੈਨੂੰ ਪਥਰਾਓ ਕਰਦੇ ਹਾਂ। ਮਤਲਬ ਤੈਨੂੰ ਪੱਥਰ, ਕਿਉਂਕਿ ਤੂੰ ਮਨੁੱਖ ਹੁੰਦੇ ਹੋਏ ਆਪਣੇ ਆਪ ਨੂੰ ਪਰਮੇਸ਼ਰ ਬਣਾਉਂਦਾ ਹੈ। ਉਹਨਾਂ ਨੂੰ ਵੀ ਇਹ ਪਛਾਣ ਹੋ ਗਈ ਸੀ ਵੀ ਉਹ ਆਪਣੇ ਆਪ ਨੂੰ ਪਰਮੇਸ਼ਰ ਬਣਾਉਂਦਾ ਹੈ। ਯਿਸੂ ਨੇ ਉਹਨਾਂ ਨੂੰ ਕਿਹਾ, ਕੀ ਤੁਹਾਡੀ ਵਿਵਸਥਾ ਵਿੱਚ ਇਹ ਨਹੀਂ ਲਿਖਿਆ ਕਿ ਮੈਂ ਕਿਹਾ ਕਿ ਤੁਸੀਂ ਦੇਵਤੇ ਹੋ? ਜੇ ਉਸ ਨੇ ਉਹਨਾਂ ਨੂੰ ਜਿਨ੍ਹਾਂ ਕੋਲ ਪਰਮੇਸ਼ਰ ਦਾ ਵਚਨ ਆਇਆ ਦੇਵਤੇ ਕਿਹਾ ਅਤੇ ਲਿਖਤ ਨੂੰ ਟਾਲਿਆ ਨਹੀਂ ਜਾ ਸਕਦਾ, ਉਹ ਕਹਿੰਦਾ, ਤਾਂ ਜਿਸ ਨੂੰ ਪਿਤਾ ਨੇ ਪਵਿੱਤਰ ਠਹਿਰਾਇਆ ਅਤੇ ਸੰਸਾਰ ਵਿੱਚ ਭੇਜਿਆ, ਕੀ ਤੁਸੀਂ ਉਸ ਨੂੰ ਇਹ ਕਹਿੰਦੇ ਆ ਕਿ ਤੂੰ ਪਰਮੇਸ਼ਰ ਦੀ ਨਿੰਦਿਆ ਕਰਦਾ ਹੈ? ਕਿਉਂਕਿ ਮੈਂ ਕਿਹਾ ਸੀ ਮੈਂ ਪਰਮੇਸ਼ਰ ਦਾ ਪੁੱਤਰ ਹਾਂ। ਜੇ ਮੈਂ ਆਪਣੇ ਪਿਤਾ ਦੇ ਕੰਮ ਨਹੀਂ ਕਰਦਾ ਤਾਂ ਮੇਰੇ ਤੇ ਵਿਸ਼ਵਾਸ ਨਾ ਕਰੋ, ਪਰ ਜੇ ਮੈਂ ਕਰਦਾ ਹਾਂ ਤਾਂ ਭਾਵੇਂ ਤੁਸੀਂ ਮੇਰੇ ਤੇ ਵਿਸ਼ਵਾਸ ਨਹੀਂ ਕਰਦੇ, ਚਲ ਕੰਮਾਂ ਦੇ ਉੱਤੇ ਤਾਂ ਵਿਸ਼ਵਾਸ ਕਰ ਲਓ, ਤਾਂ ਕਿ ਤੁਸੀਂ ਜਾਣੋ ਅਤੇ ਸਮਝ ਲਵੋ ਕਿ ਪਿਤਾ ਮੇਰੇ ਵਿੱਚ ਹੈ ਅਤੇ ਮੈਂ ਪਿਤਾ ਦੇ ਵਿੱਚ ਹਾਂ। ਮਤਲਬ ਕਹਿੰਦਾ ਪਿਤਾ ਮੇਰੇ ਵਿੱਚ ਹੈ ਤੇ ਮੈਂ ਪਿਤਾ ਦੇ ਵਿੱਚ ਹਾਂ। ਤਦ ਉਹਨਾਂ ਨੇ ਉਸ ਨੂੰ ਫੇਰ ਫੜਨਾ ਚਾਹਿਆ, ਪਰ ਉਹ ਉਹਨਾਂ ਦੇ ਹੱਥੋਂ ਨਿਕਲ ਗਿਆ। ਯੀਸੂ ਫਿਰ ਜੋਰਦਨ ਦੇ ਪਾਰ ਉਸ ਥਾਂ ਨੂੰ ਚਲਾ ਗਿਆ ਜਿੱਥੇ ਯੂਹੰਨਾ ਪਹਿਲਾਂ ਬਪਤਿਸਮਾ ਦਿੰਦਾ ਸੀ ਅਤੇ ਉੱਥੇ ਹੀ ਠਹਿਰਿਆ ਰਿਹਾ। ਬਹੁਤ ਸਾਰੇ ਲੋਕ ਉਸ ਦੇ ਕੋਲ ਆਏ। ਉਹ ਕਹਿੰਦੇ ਸਨ, ਯੂਹੰਨਾ ਨੇ ਤਾਂ ਕੋਈ ਚਿੰਨ੍ਹ ਨਹੀਂ ਵਿਖਾਇਆ, ਪਰ ਜੋ ਕੁਝ ਯੂਹੰਨਾ ਨੇ ਇਸ ਦੇ ਵਿਖੇ ਕਿਹਾ ਉਹ ਸੱਚ ਸੀ। ਸੋ ਉੱਥੇ ਬਹੁਤਿਆਂ ਨੇ ਉਸ ਉੱਤੇ ਵਿਸ਼ਵਾਸ ਕੀਤਾ। ਮਤਲਬ ਯੀਸੂ ਇੱਥੇ ਗਿਆ ਜਿੱਥੇ ਲੋਕੀ ਸ਼ਾਇਦ ਯੂਹੰਨਾ ਨੂੰ ਯਾਦ ਕਰਦੇ ਸੀ ਜਾਂ ਯੂਹੰਨਾ ਨਾਲ ਉਹਨਾਂ ਦਾ ਮੇਲ ਹੁੰਦਾ ਸੀ, ਤੇ ਉਹ ਚੇਤੇ ਕਰਦੇ ਕਿ ਯੂਹੰਨਾ ਨੇ ਕੋਈ ਚਿੰਨ੍ਹ ਨਹੀਂ ਸਾਨੂੰ ਦਿੱਤਾ, ਉਹਨੇ ਇਸ ਬੰਦੇ ਵੱਲ ਸਾਨੂੰ ਸਾਨੂੰ ਦਿਖਾਇਆ ਤੇ ਮਤਲਬ ਇਹਦੇ ਉੱਤੇ ਫਿਰ ਯਿਸੂ ਉੱਤੇ ਉਹ ਯਕੀਨ ਕਰਨ ਲੱਗ ਪਏ। ਸੋ ਅਸੀਂ ਹੁਣ ਯੋਹੰਨਾ 10 ਇੱਥੇ ਫਿਰ ਬੰਦ ਹੁੰਦਾ।